BJP ਨੇ ਕਦੀ ਪੰਜਾਬ ਬਾਰੇ ਸੋਚਿਆ ਨਹੀਂ ਹੈਗਾ। ਤੇ ਹੁਣ ਤੁਹਾਨੂੰ BJP Punjab ਦੇ ਲੋਕ ਕਿਵੇਂ ਫੁੱਲਾਂ ਤੇ ਚੁੱਕ ਲੈਣਗੇ ਜਾਂ ਕਿਉਂ ਫੁੱਲ ਵਿਛਾ ਲੈਣਗੇ, ਕਿਉਂ ਤਾਰਾਂ ਤੇ ਆਪਣੀ ਅੱਖਾਂ ਤੇ ਚੁੱਕ ਲੈਣਗੇ? ਕਿਉਂਕਿ ਨਹੀਂ, ਤੁਸੀਂ ਪੰਜਾਬ ਪ੍ਰਤੀ ਕਦੀ ਸੋਚਿਆ ਨਹੀਂ ਹੈਗਾ। ਤੁਸੀਂ ਸਿਰਫ ਤੇ ਸਿਰਫ ਅਕਾਲੀਆਂ ਦੇ ਮੋਢਿਆਂ ਤੇ ਚੜ੍ਹ ਕੇ ਭੰਗੜੇ ਪਾਏ ਨੇ। ਜਿਵੇਂ ਜਿੰਨੀਆਂ ਉਹਨਾਂ ਨੇ ਮਲਾਈਆਂ ਖਾਧੀਆਂ, ਓਨਾ ਤੁਹਾਡੇ ਲੀਡਰਾਂ ਨੇ, ਮੰਤਰੀਆਂ ਨੇ ਮਲਾਈਆਂ ਖਾਧੀਆਂ ਹੈਗੀਆਂ ਨੇ। ਤੁਸੀਂ ਪੰਜਾਬ ਨੂੰ ਤੁਸੀਂ ਤੇ 2000 ਬੰਦੇ ਦਾ ਇਕੱਠ ਨਹੀਂ ਕਰ ਸਕਦੇ। ਕਾਂਗਰਸ BJP ਵਾਲੇ 2000 ਬੰਦੇ ਦਾ ਵੀ ਇਹਨਾਂ ਦਾ ਇਕੱਠ ਨਹੀਂ, ਚਾਹੇ ਇਹਨਾਂ ਦਾ ਮਦਨ ਮੋਹਨ ਮਿੱਤਲ ਲਾ ਲਓ, ਚਾਹੇ ਇਹਨਾਂ ਦਾ ਸੁਰਜੀਤ ਕੁਮਾਰ ਜਿਆਣੀ ਲਾ ਲਓ, ਮਨੋਰੰਜਨ ਕਾਲੀਆ ਲਾ ਲਓ, ਹਰਜੀਤ ਸਿੰਘ ਗਰੇਵਾਲ ਲਾ ਲਓ, ਅਵਿਨਾਸ਼ ਰਾਏ ਖੰਨਾ ਲਾ ਲਓ, ਮਾਸਟਰ ਮੋਹਨ ਲਾਲ ਲਾ ਲਓ, ਅਵਿਨਾਸ਼ ਰਾਏ ਜਿਹੜੇ ਨਵੇਂ ਉਹਨਾਂ ਦੇ ਨਵੇਂ ਪ੍ਰਧਾਨ ਉਹ ਲਾ ਲਓ, ਮਤਲਬ ਪਿੱਛੇ ਜਿਹੜੇ ਅਸ਼ਵਨੀ ਸ਼ਰਮਾ, 2000 ਬੰਦੇ ਦਾ ਇਕੱਠ ਨਹੀਂ ਕਰ ਸਕਦੇ ਗੇ ਤੇ ਗੱਲ ਕਹਿੰਦੇ ਅਸੀਂ ਪੰਜਾਬ ਜਿੱਤਣਾ ਹੈਗਾ। ਪੰਚਾਇਤੀ ਚੋਣਾਂ ਵਾ, ਪੰਚਾਇਤੀ ਚੋਣਾਂ 'ਚ ਆਪਣੇ ਬੰਦੇ ਖੜ੍ਹੇ ਨਹੀਂ ਕਰ ਸਕੇ ਹੈਗੇ। ਇਸ ਕਰਕੇ ਮੈਨੂੰ ਇਹ ਲੱਗਦਾ ਕਿ ਸੁਨੀਲ ਜਾਖੜ ਸਾਹਿਬ ਨੇ ਗਲਤੀ ਕੀਤੀ ਸੀ। ਉਹਨਾਂ ਨੂੰ ਆਪਣੀ ਗਲਤੀ ਦਾ ਹੁਣ ਅਹਿਸਾਸ ਹੋਇਆ ਕਿ ਕਾਂਗਰਸ ਪਾਰਟੀ ਨਹੀਂ ਛੱਡਣੀ ਚਾਹੀਦੀ। ਉਹਨਾਂ ਨੂੰ ਮੁੱਲ ਪਿਆ ਨਹੀਂ ਹੈਗਾ। ਉਹਨਾਂ ਨੂੰ ਉਮੀਦ ਸੀ ਕਿ ਮੈਨੂੰ ਸ਼ਾਇਦ BJP ਵਾਲੇ, ਕਿਉਂਕਿ ਮੈਂ ਜਾਖੜ ਪਰਿਵਾਰ ਹੈ ਸਾਡਾ, ਪਿਛਲੇ 50 ਸਾਲ ਤੋਂ ਇਸ ਸਿਆਸਤ ਕਰਦੇ ਆ। ਮੇਰੇ ਫਾਦਰ ਲੋਕ ਸਭਾ ਦੇ ਡਿਪਟੀ ਸਪੀਕਰ ਰਹਿ ਚੁੱਕੇ ਨੇ, ਗਵਰਨਰ ਰਹਿ ਚੁੱਕੇ ਨੇ, 84 ਤੋਂ ਬਾਅਦ ਉਹ ਰਾਜਸਥਾਨ ਤੋਂ ਮੈਂਬਰ ਪਾਰਲੀਮੈਂਟ ਬਣਦੇ ਰਹੇ ਹੈਗੇ ਨੇ। ਸਾਡਾ ਪੁਰਾਣਾ ਪਿਛੋਕੜ ਹੈਗਾ ਵਾ, ਮੈਨੂੰ ਰਾਜ ਸਭਾ ਮੈਂਬਰ ਬਣਾ ਦੇਣਗੇ, ਰਾਜ ਸਭਾ ਮੈਂਬਰ ਤੋਂ ਬਾਅਦ ਮੇਰੀ ਮੰਤਰੀ ਦੀ ਐਂਟਰੀ ਬਣ ਜਾਣੀ। ਉਹ ਸੁਪਨੇ ਆ ਨਾ, ਹੈ ਨਾ। ਉਹ ਪਾਸ਼ ਸਾਹਿਬ ਵੀ ਲਿਖਦੇ ਨੇ ਕਿ ਸਭ ਤੋਂ ਵੱਧ ਕਿਸੇ ਖਤਰਨਾਕ ਹੁੰਦਾ ਕਿਸੇ ਦੇ ਸੁਪਨਿਆਂ ਦਾ ਮਰ ਜਾਣਾ, ਤੇ ਜਾਖੜ ਸਾਹਿਬ ਦਾ ਉਹੀ ਹਾਲਾਤ ਹੋਏ ਨੇ। ਇਸ ਕਰਕੇ ਬਹਾਨਾ ਜਿਹਾ ਲੱਭਿਆ ਜਾ ਰਿਹਾ ਹੈਗਾ। ਉਹਨਾਂ ਨੂੰ ਪਤਾ BJP ਨੇ ਕੁਝ ਨਹੀਂ ਪੰਜਾਬ ਵਾਸਤੇ ਕਰਨਾ, ਉਹਨਾਂ ਦੀ ਸੋਚ ਹੀ ਵੱਖਰੀ ਆ। ਹੁਣ BJP ਨਵਾਂ ਪ੍ਰਧਾਨ ਲੱਭੂਗੀ, ਜਾਖੜ ਸਾਹਿਬ ਆਪਣੇ ਆਪ ਛੱਡ ਦੇਣਗੇ ਜਾਂ ਕਹਿ ਦੇਣਗੇ।
ਜਿਵੇਂ ਅੱਜ ਪਰਸੋਂ ਚੋਣਾਂ ਹੈਗੀਆਂ ਨੇ ਹਰਿਆਣਾ ਦੇ ਵਿੱਚ, ਤੇ ਅੱਜ ਜਿਵੇਂ ਅਸ਼ੋਕ ਤੰਵਰ ਜਿਹੜੇ ਕਾਂਗਰਸ ਪਾਰਟੀ ਦੇ ਪ੍ਰਧਾਨ ਵੀ ਰਹੇ ਹੈਗੇ ਨੇ, ਉਹਨਾਂ ਨੇ ਅੱਜ ਫਿਰ ਕਾਂਗਰਸ ਪਾਰਟੀ ਰਾਹੁਲ ਗਾਂਧੀ ਦੀ ਮੌਜੂਦਗੀ ਵਿੱਚ ਜੁਆਇਨ ਕਰ ਲਈ ਹੈਗੀ ਹੈ। ਕੀ ਸੁਨੀਲ ਜਾਖੜ ਵੀ ਉੱਦਾਂ ਦਾ ਮਨ ਬਣਾ ਸਕਦੇ ਨੇ, ਮੈਂ ਵਾਪਸ ਕਾਂਗਰਸ ਦੇ ਵਿੱਚ ਆ ਜਾਵਾਂ?
ਦੇਖੋ, ਜਿਹੜੇ ਅਸ਼ੋਕ ਤੰਵਰ, ਉਹਨੇ ਤਾਂ ਕੋਈ ਪਾਰਟੀ ਛੱਡੀ ਨਹੀਂ ਹੈਗੀ। ਉਹ ਪਹਿਲਾਂ ਕਾਂਗਰਸ 'ਚ, ਫਿਰ ਉਹ ਬਸਪਾ 'ਚ ਵੀ ਚਲ ਗਏ, TMC 'ਚ ਵੀ ਚਲ ਗਏ, BJP 'ਚ ਵੀ, ਪਤਾ ਨਹੀਂ ਕਿਹੜੀ ਕਿਹੜੀ, aam aadmi party 'ਚ ਵੀ ਚਲ ਗਏ, ਫਿਰ ਆ ਗਏ ਨਾ ਮੋੜ ਘੋੜ ਖੋਤੀ ਬੋਹੜ ਥੱਲੇ ਆ ਗਏ ਨੇ। ਜਾਖੜ ਸਾਹਿਬ ਨੂੰ ਵੀ ਆਉਣਾ ਹੀ ਪੈਣਾ ਹੈਗਾ। BJP 'ਚ ਉਹਨਾਂ ਦੀ ਦਾਲ ਨਹੀਂ ਲੱਗਣੀ, BJP 'ਚ ਉਹਨਾਂ ਦੇ ਪੈਰ ਨਹੀਂ ਲੱਗਣੇ ਹੈਗੇ, ਕਿਉਂਕਿ ਇਹ ਬੜੀ ਜਿਹੜੀ RSS ਹੈ, BJP ਹੈ, ਇਹ ਕੱਟੜ ਪਾਰਟੀ ਹੈਗੀ ਆ, ਇਹ ਹਿੰਦੂਵਾਦ ਨੂੰ ਲੈ ਕੇ ਚੱਲਦੀ ਹੈ। ਕਾਂਗਰਸ ਪਾਰਟੀ ਇੰਨੀ ਕੱਟੜ ਨਹੀਂ ਆ ਜਿੰਨੀ BJP ਕੱਟੜ ਪਾਰਟੀ ਮੰਨੀ ਜਾਂਦੀ, ਜਿੰਨੀ RSS ਕੱਟੜ ਪਾਰਟੀ ਮੰਨੀ ਜਾਂਦੀ, ਧਿਰ ਮੰਨੀ ਜਾਂਦੀ ਹੈਗੀ। ਇਸ ਕਰਕੇ ਇਹਨਾਂ ਨੂੰ ਛੱਡਣੀ ਪੈਣੀ ਹੈਗੀ। ਇਸ ਕਰਕੇ ਹੁਣ ਜਾਖੜ ਸਾਹਿਬ ਦੀ ਵੀ ਏਜ ਵੀ ਹੋ ਗਈ, ਉਹਨੂੰ ਪਤਾ ਜਿੰਨੀ ਕੁ ਮੈਂ ਸਿਆਸਤ ਕਰਨੀ ਕਰ ਲਈ ਹੈਗੀ, ਹੁਣ ਤੇ ਮੈਨੂੰ ਲੱਗਦਾ ਘਰ ਵਾਪਸੀ ਹੋਏਗੀ। ਔਰ ਦੂਜਾ ਉਹਨਾਂ ਨੂੰ ਲੱਗਾ ਕਿ ਰਾਜ ਸਭਾ ਮੈਂਬਰ ਤੋਂ ਮੰਤਰੀ ਬਣਨ ਦੀ ਇੱਛਾ ਹੋ ਸਕਦੀ ਜਾਂ ਉਦੋਂ ਪ੍ਰੋਮਿਸ ਕੀਤਾ ਹੋਵੇ, ਉਹ ਰਾਜ ਸਭਾ ਮੈਂਬਰ ਰਵਨੀਤ ਸਿੰਘ ਬਿੱਟੂ ਬਣ ਗਏ, ਰਵਨੀਤ ਸਿੰਘ ਬਿੱਟੂ ਹੁਣ ਮੰਤਰੀ ਬਣ ਗਏ। ਹੁਣ ਸਵਾਲ ਹੈ ਕਿ BJP ਦਾ ਅਗਲਾ ਪ੍ਰਧਾਨ ਕੌਣ ਬਣੂਗਾ?
ਕੀ ਰਵਨੀਤ ਸਿੰਘ ਬਿੱਟੂ ਪ੍ਰਧਾਨ ਬਣਨਗੇ, ਇੱਕ ਜੱਟ ਸਿੱਖ ਚਿਹਰਾ? ਕੀ ਮਨਪ੍ਰੀਤ ਸਿੰਘ ਬਾਦਲ ਬਣਨਗੇ, ਜੱਟ ਸਿੱਖ ਚਿਹਰਾ ਹੈਗਾ? ਕੀ ਪ੍ਰਧਾਨ ਬਣਨਗੇ ਫਿਰ ਰਾਣਾ ਗੁਰਮੀਤ ਸਿੰਘ ਸੋਢੀ, ਇੱਕ ਸ਼ਹਿਰੀ ਸਿੱਖ ਆ, ਉਹ ਪ੍ਰਧਾਨ ਬਣਨਗੇ? ਜਾਂ ਕੀ ਤਰੁਣ ਚੁੱਘ ਪਾਰਟੀ ਦੇ ਨਵੇਂ ਪ੍ਰਧਾਨ ਬਣਨਗੇ? ਜਾਂ ਕੀ ਅਵਿਨਾਸ਼ ਰਾਏ ਖੰਨਾ ਪ੍ਰਧਾਨ ਬਣਨਗੇ? ਇਹਨਾਂ ਸਾਰਿਆਂ 'ਚ ਹੁਣ ਪ੍ਰਧਾਨ ਬਣਨ ਦੀ ਚਰਚਾ, ਪ੍ਰਧਾਨ ਕੌਣ ਬਣੂਗਾ? ਹੁਣ ਬੀਜੇਪੀ ਨੂੰ ਪਤਾ ਕਿ ਸਾਡੀ ਪੰਜਾਬ ਦੇ ਵਿੱਚ ਇਕੱਲਿਆਂ ਦੀ ਦਾਲ ਨਹੀਂ ਗਲਣੀ। ਅਵਿਨਾਸ਼ ਰਾਏ ਖੰਨਾ ਵੀ ਇੱਕ ਵੇਲੇ ਉਹਨਾਂ ਦਾ ਪੰਜਾਬ ਦੇ ਵਿੱਚ ਚੰਗਾ ਨਾਮ ਸੀ, ਬਾਅਦ 'ਚੋਂ ਸਾਈਡ ਤੇ ਰਹੇ ਹੈਗੇ ਨੇ, ਫਿਰ ਨੈਸ਼ਨਲ ਪੋਲਿਟਿਕਸ ਕਰਨ ਲੱਗ ਪਏ ਹੈਗੇ। ਬੀਜੇਪੀ 'ਚ ਵੀ ਉਹਨਾਂ ਦੀ ਵੀ ਕਿ ਜਿੰਨੇ ਇਸ ਟਾਈਮ ਪੰਜਾਬ ਦੇ ਜਿਹੜੇ ਬੀਜੇਪੀ ਦੇ ਲੀਡਰ ਨਾ, ਉਹ ਇੱਕ ਜ਼ਿਲ੍ਹੇ ਤੋਂ ਵੱਧ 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 ਦੋ ਤਿੰਨ ਜ਼ਿਲ੍ਹਿਆਂ 'ਚ ਜਾਣਦੇ ਲੋਕੀ, ਚੌਥੇ ਜ਼ਿਲ੍ਹੇ 'ਚ ਨਹੀਂ ਕੋਈ ਜਾਣਦੇ ਹੈਗੇ ਵੀ ਇਹ ਅੱਛਾ ਅੱਛਾ ਇਹ ਨੇ, ਹਾਂ ਹਾਂ। ਇੰਨੀ ਇਹਨਾਂ ਦੀ ਪੰਜਾਬ ਲੈਵਲ ਤੇ ਬੀਜੇਪੀ ਕੋਲ ਕੋਈ ਲੀਡਰ ਨਹੀਂ ਹੈਗਾ, ਕਿਉਂਕਿ ਪਿੰਡਾਂ ਦੇ ਵਿੱਚ ਇਹਨਾਂ ਦਾ ਕੋਈ ਆਧਾਰ ਨਹੀਂ ਹੈ, ਕੋਈ ਵਜੂਦ ਨਹੀਂ ਹੈਗੀ, ਤੇ ਸ਼ਹਿਰ ਦੇ ਵਿੱਚ ਇਹਨਾਂ ਦੀ ਮਾੜੀ ਮੋਟੀ ਪਕੜ ਹੈਗੀ ਹੈ, ਇਸ ਕਰਕੇ ਇਹਨਾਂ ਕੋਈ ਐਡਾ ਵੱਡਾ ਕੱਦ ਨਹੀਂ ਹੈਗਾ। ਹੁਣ ਦੂਜੀ ਗੱਲ ਹੈ ਕਿ ਬੀਜੇਪੀ ਸੋਚੂਗੀ ਕਿ ਸਾਡੇ ਨਾਲ ਅਕਾਲੀਆਂ ਨਾਲ ਸਮਝੌਤਾ ਹੈ। ਅਜਿਹੀ ਸਥਿਤੀ 'ਚ ਹੋ ਸਕਦਾ ਕਿ ਉਹ ਮਨਪ੍ਰੀਤ ਸਿੰਘ ਬਾਦਲ ਨੂੰ ਲਾ ਦੇਣ ਪ੍ਰਧਾਨ, ਮਨਪ੍ਰੀਤ ਸਿੰਘ ਬਾਦਲ ਪ੍ਰਧਾਨ ਵੀ ਹੋ ਸਕਦੇ ਨੇ। ਹੋ ਸਕਦਾ ਕਿ ਇੱਕ ਜੱਟ ਸਿੱਖ ਆ, ਪਾਰਟੀ ਨੇ ਰਾਜ ਸਭਾ ਮੈਂਬਰ ਰਾਜਸਥਾਨ ਤੋਂ ਬਣਾਇਆ, ਸੈਂਟਰ ਦੇ ਵਿੱਚ ਵਜ਼ੀਰ ਬਣਾਤਾ, ਰਵਨੀਤ ਸਿੰਘ ਬਿੱਟੂ ਆ, ਯੰਗ ਆ, ਨੌਜਵਾਨ ਆ, ਹੋ ਸਕਦਾ ਉਹਨੂੰ ਪ੍ਰਧਾਨ ਬਣਾ ਦੇਣ। ਫਤਿਹ ਜੰਗ ਸਿੰਘ ਬਾਜਵਾ ਵੀ ਹੋ ਸਕਦੇ ਨੇ। ਜੇ ਤੇ ਬੀਜੇਪੀ ਨੇ ਜੱਟ ਸਿੱਖ ਜਾਂ ਸਿੱਖ ਚਿਹਰੇ ਲਾਏ, ਉਹਦੇ 'ਚ ਨੰਬਰ 1 ਤੇ ਮਨਪ੍ਰੀਤ ਸਿੰਘ ਬਾਦਲ ਹੋ ਸਕਦੇ, ਰਵਨੀਤ ਸਿੰਘ ਬਿੱਟੂ ਹੋ ਸਕਦੇ ਨੇ, ਤੇ ਦੂਜੇ ਹੋ ਸਕਦੇ ਰਾਣਾ ਗੁਰਮੀਤ ਸਿੰਘ ਸੋਢੀ ਹੋ ਸਕਦੇ ਨੇ। ਜੇ ਬੀਜੇਪੀ ਨੇ ਆਪਣਾ ਹੀ ਜਨਸੰਘ ਕਾਡਰ ਦੇਖਣਾ ਹੈਗਾ, ਫਿਰ ਤਰੁਣ ਚੁੱਘ ਹੋ ਸਕਦੇ ਹੈਗੇ ਨੇ, ਜਾਂ ਫਿਰ ਅਵਿਨਾਸ਼ ਰਾਏ ਖੰਨਾ ਹੋ ਸਕਦੇ ਨੇ। ਇਹਨਾਂ ਦਾ ਇਹ ਨਵਾਂ ਪ੍ਰਧਾਨ ਤੇ ਇਹਨਾਂ ਨੂੰ ਹੁਣ ਬਣਾਉਣਾ ਪੈਣਾ ਬੀਜੇਪੀ, ਕਿਉਂਕਿ ਬੀਜੇਪੀ ਦਾ ਮੌਕਾ ਸੀ ਪਿੰਡਾਂ ਦੀਆਂ ਪੰਚਾਇਤਾਂ 'ਚ ਆਧਾਰ ਬਣਾਉਣ ਦਾ, ਬਣਨਾ ਤੇ ਹੈ ਨਹੀਂ, ਚਲੋ ਟਰਾਈ ਤੇ ਕੀਤੀ ਜਾ ਸਕਦੀ ਸੀ। ਅਜਿਹੀ ਸਥਿਤੀ 'ਚ ਹੁਣ ਬੀਜੇਪੀ ਦਾ ਇੱਕੋ ਫੋਕਸ ਹੋ ਸਕਦਾ ਕਿ ਹੁਣ ਨਵਾਂ ਪ੍ਰਧਾਨ ਕਿਹੜਾ ਲਾਇਆ ਜਾਵੇ, ਉਹਦੀ ਹੀ ਦੌੜ ਚੱਲੀ ਜਾ ਰਹੀ ਹੈ। ਔਰ ਜਿਵੇਂ ਜਾਖੜ ਸਾਹਿਬ ਲੱਗੇ ਹੈਗੇ ਨੇ, ਬੀਜੇਪੀ ਨੇ ਮੰਨਣਾ ਤੇ ਹੈ ਨਹੀਂ ਆ। ਬੀਜੇਪੀ ਨੇ ਜੇ ਆਪਣੇ ਪੰਜਾਬ ਦੇ ਵਿੱਚ ਪੈਰ ਲਾਉਣੇ ਹੁੰਦੇ ਨਾ, ਉਹਨਾਂ ਨੇ ਕਿਸਾਨਾਂ ਵਾਸਤੇ ਬਹੁਤ ਕੁਝ ਕਰ ਦੇਣਾ ਚਾਹੀਦਾ ਸੀ। ਕੰਗਣਾ ਰਣੌਤ ਤੋਂ ਚੁੱਪ ਕਰਵਾ ਸਕਦੇ ਸੀ, ਪੰਜਾਬ ਨੂੰ ਬਹੁਤ ਵੱਧ ਫੰਡ ਦੇ ਸਕਦੇ। ਪੰਜਾਬ ਨੂੰ ਦਿੱਤਾ ਕਿ ਬਜਟ ਦੇ ਵਿੱਚ ਛੁਣਛੁਣਾ ਦਿੱਤਾ ਹੈਗਾ। ਪੰਜਾਬ ਦੇ ਕਿਸਾਨਾਂ ਨੂੰ ਜਿਹੜੇ ਪੰਜਾਬ ਦੇ ਕਿਸਾਨ ਜਿਹੜੇ ਪੂਰੇ ਦੇਸ਼ ਦੇ ਕਿਸਾਨਾਂ ਨੂੰ ਦੱਸਣਾ ਚਾਹੁੰਦੇ ਕਿ ਐਮਐਸਪੀ ਲੀਗਲਾਈਜ਼ ਹੋਣਾ ਚਾਹੀਦਾ, ਗੋਲੀਆਂ ਮਾਰ ਮਾਰ ਕੇ ਬੰਦੇ ਸ਼ਹੀਦ ਕਰ ਦਿੱਤੇ, ਸ਼ੰਭੂ ਬੈਰੀਅਰ ਤੋਂ ਅੱਗੇ ਨਹੀਂ ਟੱਪਣ ਦਿੰਦੇ ਹੈਗੇ, ਤੇ ਫਿਰ ਪੰਜਾਬ ਦੇ ਲੋਕਾਂ ਦਾ ਕਿਵੇਂ ਦਿਲ ਜਿੱਤ ਲੂਗਾ? ਨਜ਼ਰਾਂ ਬਦਲਣੀਆਂ ਪੈਣਗੀਆਂ, ਨਜ਼ਾਰੇ ਬਦਲ ਜਾਣਗੇ। ਉਹ ਫਿਰ ਜਾਖੜ ਸਾਹਿਬ ਦਾ ਜਿਹੜਾ ਸ਼ੇਰ ਸਹੀ ਤਰ੍ਹਾਂ ਢੁੱਕਦਾ ਹੈਗਾ।
ਪਰ ਅਮਿਤ ਸ਼ਾਹ ਸਾਹਿਬ ਨੇ ਇੱਕ ਪ੍ਰੋਮਿਸ ਤੇ ਆਪਣੇ ਮੂੰਹ ਜ਼ਬਾਨੀ ਕੀਤਾ ਸੀ ਨਾ, ਉਹ ਕਹਿੰਦੇ ਸੀ ਅਸੀਂ ਬੰਦੀ ਸਿੰਘਾਂ ਨੂੰ ਛੱਡਾਂਗੇ।
ਉਹਨਾਂ ਨੇ ਤੇ ਉਹ ਵੀ ਕੰਮ ਨਹੀਂ ਕੀਤਾ ਹੈਗਾ ਜਿਹੜਾ ਉਹ ਖੁਦ ਕਹਿੰਦੇ ਸੀਗੇ। ਚਲੋ ਇਹ ਤਾਂ ਅਸੀਂ ਜਾਂ ਹੋਰ ਲੋਕਾਂ ਦੀ ਮੰਗ ਹੈਗੀ ਹੈ ਵੀ ਤੁਸੀਂ ਚੰਡੀਗੜ੍ਹ ਦੇ ਦਿਓ, ਤੁਸੀਂ ਕਿਸਾਨਾਂ ਦੇ ਮਸਲੇ ਜਿਹੜੇ ਨੇ ਉਹ ਹੱਲ ਕਰ ਦਿਓ, ਪਰ ਬੰਦੀ ਸਿੰਘਾਂ ਦਾ ਮਸਲਾ ਤਾਂ ਉਹਨਾਂ ਨੇ ਆਪਣੇ ਮੂੰਹੋਂ ਕੱਢਿਆ ਸੀਗਾ। ਉਹਨਾਂ ਤੇ ਇੱਕ ਬੰਦੀ ਸਿੰਘ ਵੀ ਨਹੀਂ ਛੱਡਿਆ ਹੈਗਾ।
ਭਾਰਤ ਸਰਕਾਰ ਨੇ ਵਾਅਦਾ ਕੀਤਾ ਹੈ, ਜਦੋਂ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਦਿਹਾੜਾ ਮਨਾਇਆ ਗਿਆ, ਉਦੋਂ ਉਹਨਾਂ ਵਾਅਦਾ ਕੀਤਾ, ਨੋਟੀਫਿਕੇਸ਼ਨ ਜਾਰੀ ਕੀਤੀ ਹੈਗੀ, ਬਾਅਦ 'ਚ ਨੋਟੀਫਾਈਡ ਨਹੀਂ ਕੀਤੀ ਗਈ ਹੈਗੀ, ਉਹ ਮੁੱਕਰ ਗਈ। ਇਸੇ ਕਰਕੇ ਤੇ ਕਹਿੰਦੇ ਜਦ ਤੱਕ ਤੁਸੀਂ ਪੰਜਾਬ ਦੇ ਲੋਕਾਂ ਦਾ ਦਿਲ ਨਹੀਂ ਜਿੱਤੋਗੇ, ਤੁਹਾਨੂੰ ਪੰਜਾਬ ਦੇ ਲੋਕਾਂ ਨੇ ਨਹੀਂ ਆਪਣੀਆਂ ਅੱਖਾਂ ਤੇ ਬਿਠਾਉਣਾ ਹੈਗਾ। ਪੰਜਾਬ ਤੇ ਉਹ ਕੌਮ ਆ ਕਿ ਪਿਆਰ ਦੇ ਨਾਲ ਤੇ ਪੰਜਾਬੀ ਆਪਣੀ ਜਾਨ ਵਾਰਨ ਨੂੰ ਤਿਆਰ ਰਹਿੰਦੇ ਹੈਗੇ ਨੇ, ਭਾਵੇਂ ਪੰਜਾਬੀਆਂ ਦੀ ਫਿਰ ਛਾਤੀ ਤੇ ਜਿਵੇਂ ਮਰਜ਼ੀਆਂ ਲੇਟੀਆਂ ਮਾਰੋ, ਪਰ ਪੰਜਾਬੀ ਈਨ ਨਹੀਂ ਮੰਨਦੇ ਹੈਗੇ, ਪੰਜਾਬੀ ਧੱਕਾ ਨਹੀਂ ਝੱਲਦੇ ਹੈਗੇ, ਪੰਜਾਬੀ ਜ਼ੁਲਮ ਨਹੀਂ ਸਹਾਰਦੇ, ਨਾ ਤੇ ਪੰਜਾਬੀ ਜ਼ੁਲਮ ਸਹਾਰਦੇ ਨੇ ਤੇ ਨਾ ਜ਼ੁਲਮ ਕਰਦੇ ਹੈਗੇ ਨੇ। BJP ਨੂੰ ਇਹ ਫਲਸਫਾ ਸਮਝਣਾ ਪੈਣਾ ਹੈਗਾ। ਪੰਜਾਬ ਇੱਕ ਸਟੇਟ ਨਹੀਂ ਹੈ, ਪੰਜਾਬ ਇੱਕ ਸੋਚ ਆ। ਜਦ ਤੱਕ ਤੁਸੀਂ ਪੰਜਾਬ ਦੀ ਸੋਚ ਨੂੰ ਨਹੀਂ ਸਮਝੋਗੇ ਨਾ, ਤਦ ਤੱਕ ਤੁਸੀਂ ਪੰਜਾਬੀਆਂ ਦੇ ਦਿਲ ਨਹੀਂ ਜਿੱਤ ਸਕਦੇ। ਫਿਰ ਉਹੀ ਆ, ਪੰਜਾਬ ਦੇ ਵਿੱਚ ਕੀ ਹੈ, ਅੱਡ ਚੋਣਾਂ ਲੜ ਕੇ ਦੇਖ ਲੈ, BJP ਦੇ ਸਾਰੇ ਲੀਡਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ। ਹੁਣ ਪ੍ਰਧਾਨ ਦਾ ਸਵਾਲ ਹੈ ਕਿ BJP ਹੁਣ ਪ੍ਰਧਾਨ ਕਿਹੜਾ ਲਾਉਂਦੇ, ਕੀ ਰਵਨੀਤ ਸਿੰਘ ਬਿੱਟੂ, ਮਨਪ੍ਰੀਤ ਸਿੰਘ ਬਾਦਲ, ਸੁਭਾਸ਼ ਸ਼ਰਮਾ, ਤਰੁਣ ਚੁੱਘ, ਅਵਿਨਾਸ਼ ਰਾਏ ਖੰਨਾ ਜਾਂ ਫਿਰ ਰਾਣਾ ਗੁਰਮੀਤ ਸਿੰਘ ਸੋਢੀ।